ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਇੱਕ ਪਾਸੇ ਸਰਕਾਰ ਵਧੀਆ ਸਿੱਖਿਆ ਪ੍ਰਣਾਲੀ ਦੀ ਗੱਲ ਕਰਦੀ ਹੈ, ਦਿੱਲੀ ਦੇ ਸਿੱਖਿਆ ਮਾਡਲ ਦੀ ਗੱਲ ਕਰਦੀ ਹੈ ਤੇ ਦੂਜੇ ਪਾਸੇ ਬੱਚਿਆਂ ਨੂੰ ਸਕੂਲ ਜਾਣ ਲਈ ਟੱਪਣਾ ਪੈਂਦਾ ਹੈ ਗੰਦਾ ਨਾਲਾ। ਇੱਟਾਂ ਢੋਣ ਵਾਲੀ ਟਰਾਲੀ ਦੇ ਵਿੱਚ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਲਈ ਮਜਬੂਰ ਨੇ ਮਾਪੇ। ਇਲਾਕਾ ਨਿਵਾਸੀ ਪਾਣੀ ਦੀ ਨਿਕਾਸੀ ਦੀ ਸਮੱਸਿਆ ਨਾਲ ਜੂਝ ਰਹੇ ਹਨ ਤੇ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਹਨ। ਜੀ ਹਾਂ, ਮਾਮਲਾ ਸਾਹਮਣੇ ਆਇਆ ਹੈ ਭਵਾਨੀਗੜ੍ਹ ਦੇ ਨਾਭਾ ਕੈਂਚੀਆਂ ਦੇ ਮੁਹੱਲੇ ਦਾ, ਜਿੱਥੇ ਵਸਨੀਕ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਹਨ। ਮੁਹੱਲਾ ਵਾਸੀ ਪਿਛਲੇ ਕਈ ਸਾਲਾਂ ਤੋਂ ਪਾਣੀ ਦੀ ਨਿਕਾਸੀ ਦੀ ਸਮੱਸਿਆ ਨਾਲ ਜੂਝ ਰਹੇ ਨੇ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਕਮੇਟੀ ਦੇ ਲੋਕ ਨਾਲੀਆਂ ਦੀ ਸਫਾਈ ਨਹੀਂ ਕਰਦੇ। ਹੁਣ ਤਾਂ ਹਾਲਾਤ ਇੰਨੇ ਮਾੜੇ ਹੋ ਗਏ ਨੇ ਕਿ ਬੱਚਿਆਂ ਨੂੰ ਸਰਕਾਰੀ ਸਕੂਲ ਤੱਕ ਛੱਡਣ ਲਈ ਇੱਟਾਂ ਢੋਣ ਲਈ ਬਣੀ ਟਰਾਲੀ ਨੂੰ ਵਰਤਣਾ ਪੈਂਦਾ ਹੈ, ਕਿਉਂਕਿ ਸਕੂਲ ਨੂੰ ਜਾਣ ਦਾ ਇੱਕੋ ਇੱਕ ਰਸਤਾ ਹੈ ਤੇ ਜਿਹੜਾ ਗੰਦੇ ਪਾਣੀ ਦੇ ਨਾਲ ਢੱਕਿਆ ਹੋਇਆ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਹੀ ਇਸ ਗੰਦੇ ਪਾਣੀ ਕਾਰਨ ਸ਼ਹਿਰ ਵਾਸੀਆਂ ਨੂੰ ਡੇਂਗੂ ਵਰਗੀਆਂ ਜਾਨਲੇਵਾ ਬਿਮਾਰੀਆਂ ਵੀ ਲੱਗ ਚੁੱਕੀਆਂ ਨੇ ਤੇ ਉਹਨਾਂ ਦੇ ਬੱਚੇ ਵੀ ਅਕਸਰ ਬਿਮਾਰ ਹੀ ਰਹਿੰਦੇ ਨੇ, ਜਿਸ ਕਾਰਨ ਇਲਾਕਾ ਨਿਵਾਸੀਆਂ ਨੇ ਇਸ ਸੰਬੰਧੀ ਸੰਬੰਧਿਤ ਨਗਰ ਕੌਂਸਲ ਤੱਕ ਵੀ ਗੱਲ ਕੀਤੀ ਸੀ, ਇੱਥੋਂ ਤੱਕ ਕਿ ਐਸਡੀਐਮ ਨੂੰ ਵੀ ਜਾਣੂ ਕਰਵਾਇਆ ਸੀ, ਪਰ ਅਜੇ ਤੱਕ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਨਿਕਲਿਆ, ਜਿਸ ਤੋਂ ਬਾਅਦ ਅੱਕੇ ਹੋਏ ਇਲਾਕਾ ਨਿਵਾਸੀਆਂ ਨੇ ਸਰਕਾਰ ਨੂੰ ਮਸਲੇ ਹੱਲ ਕਰਨ ਦੀ ਅਪੀਲ ਕੀਤੀ ਹੈ।
ਪ੍ਰਦੀਪ ਕੁਮਾਰ ਵੀਰੇ ਮੇਰਾ ਨੇਮ ਆ।
ਕਿਹੜਾ ਮਹੱਲਾ ਹੈ ਤੁਹਾਡਾ ਇਹ?
ਬਾਲਦ ਕੋਠੀ ਪਿੰਡ ਵੀਰੇ। ਦੇਖੋ ਵੀਰੇ, ਅਸੀਂ ਇੱਟਾਂ ਵਾਲੀ ਰੇਹੜੀ 'ਤੇ ਰੋਜ਼ ਬੱਚਿਆਂ ਨੂੰ ਰੋਜ਼ਾਨਾ ਛੱਡ ਕੇ ਜਾਣਾ ਪੈਂਦਾ ਹੈ। ਇੱਥੇ ਪਾਣੀ ਦਾ ਬਹੁਤ ਬੁਰਾ ਹਾਲ ਹੈ। ਅਸੀਂ ਮੰਗ ਕਰਦੇ ਹਾਂ ਕਿ ਵੀਰੇ ਜਲਦੀ ਤੋਂ ਜਲਦੀ ਸਾਡੇ ਪਿੰਡ ਦਾ ਹੱਲ ਕੀਤਾ ਜਾਵੇ।
ਠੀਕ ਹੈ, ਇਹ ਪੂਰੇ ਮਹੱਲੇ ਦਾ ਪਾਣੀ ਇੱਥੇ ਹੀ ਜਮ੍ਹਾਂ ਹੋ ਜਾਂਦਾ ਹੈ?
ਹਾਂਜੀ ਵੀਰੇ, ਪੂਰੇ ਮੁਹੱਲੇ ਦਾ ਪਾਣੀ ਇੱਥੇ ਹੀ ਜਮ੍ਹਾਂ ਹੁੰਦਾ, ਨਾ ਕੋਈ ਨਿਕਾਸ ਵੀਰੇ ਇੱਥੇ ਪਾਣੀ ਦਾ।
ਠੀਕ ਹੈ, ਇਸ ਸੰਬੰਧੀ ਤੁਸੀਂ ਕਮੇਟੀ 'ਚ ਸ਼ਿਕਾਇਤ ਕੀਤੀ ਜਾਂ ਕਿਸੇ ਐਸਡੀਐਮ ਸਾਹਿਬ ਨੂੰ ਮਿਲੇ ਤੁਸੀਂ?
ਹਾਂਜੀ ਵੀਰੇ, ਰੋਜ਼ ਕਮੇਟੀ ਵਿੱਚ ਜਾਂਦੇ ਹਾਂ, ਉੱਥੇ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ ਅਤੇ ਜਲਦੀ ਤੋਂ ਜਲਦੀ ਸਾਡੀ ਮੰਗ ਹੈ ਵੀਰੇ, ਸਾਡੇ ਪਾਣੀ ਦਾ ਨਿਕਾਸ ਕੀਤਾ ਜਾਵੇ।
ਠੀਕ ਹੈ, ਕਿੰਨੀ ਕੁ ਦਿੱਕਤ ਆ ਰਹੀ ਨੇ ਹੋਰ ਜੇਕਰ ਗੱਲ ਕੀਤੀ ਜਾਵੇ?
ਬਹੁਤ ਜ਼ਿਆਦਾ ਦਿੱਕਤ ਹੈ ਵੀਰੇ ਸਾਨੂੰ।
ਹਾਂ, ਬੱਚਿਆਂ ਨੂੰ ਸਕੂਲ ਜਾਣਾ ਵੀ ਔਖਾ ਹੋਇਆ ਪਿਆ।
ਹੁਣ ਦੇਖ ਲਓ ਵੀਰੇ ਸਵੇਰੇ,
ਹਾਂਜੀ।
ਹੁਣ ਦੇਖੋ ਵੀਰੇ, ਰੋਜ਼ ਬੱਚਿਆਂ ਨੂੰ ਰੇਹੜੀ 'ਤੇ ਛੱਡ ਕੇ ਜਾਣਾ ਪੈਂਦਾ ਹੈ। ਬਾਕੀ ਅਸੀਂ ਆਪ ਦਿਹਾੜੀਦਾਰ ਹਾਂ ਵੀਰੇ, ਐਂ ਬਹੁਤ ਔਖਾ ਹੁੰਦਾ ਹੈ ਵੀਰੇ। ਜਲਦੀ ਤੋਂ ਜਲਦੀ ਸਾਡਾ ਪਾਣੀ ਦਾ ਹੱਲ ਕਰਵਾਇਆ ਜਾਵੇ।
ਕੀ ਇਹਦੇ ਨਾਲ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੁੰਦਾ ਹੈ।
ਹਾਂਜੀ ਵੀਰੇ, ਦੇਖ ਲਓ ਤੁਹਾਡੇ ਸਾਹਮਣੇ ਹੁਣ।
ਰੁਪਿੰਦਰ ਆ ਵੀਰੇ।
ਵੀਰ ਜੀ, ਦੇਖ ਰਹੇ ਤੁਹਾਡੇ ਮੁਹੱਲੇ ਦੇ ਹਾਲਾਤ ਬੜੇ ਖਰਾਬ ਨੇ। ਇਹ ਪਾਣੀ ਦੀ ਨਿਕਾਸੀ ਤੋਂ ਕਦੋਂ ਤੋਂ ਜੂਝ ਰਹੇ ਹੋ ਤੁਸੀਂ?
ਇਹਨੂੰ ਮੰਨ ਲਓ ਤੁਸੀਂ 2-3 ਮੰਥ ਹੋ ਗਏ ਪੂਰਾ, ਮਤਲਬ ਕਿ ਪਹਿਲਾਂ ਘੱਟ ਸੀਗਾ, ਪਹਿਲਾਂ ਨਹਿਰੀ ਵਿਭਾਗ ਵਾਲਿਆਂ ਨੇ ਬੰਦ ਕਰਤਾ। ਪਹਿਲਾਂ ਨਹਿਰ 'ਚ ਪਾਣੀ ਜਾਂਦਾ ਸੀਗਾ, ਤੇ ਉਸ ਤੋਂ ਬਾਅਦ ਫਿਰ ਇਹ ਨਹਿਰ 'ਚ ਹੀ ਜਾਂਦਾ ਸੀ, ਹੋਰ ਉਰੇ ਕੋਈ ਹਿੱਲਾ ਹੈ ਨਹੀਂ ਗਾ ਇਹਦਾ, ਤੇ ਇਹ ਸਾਰਾ ਪਾਣੀ ਉਰੇ ਇਕੱਠਾ ਹੁੰਦਾ। ਪਹਿਲਾਂ ਇੱਕ ਦੋ ਵਾਰੀ ਕੱਢ ਕੇ ਗਏ ਆ, ਜਦੋਂ ਪਹਿਲਾਂ ਅਸੀਂ ਸਾਰੇ ਨਗਰ ਨਿਵਾਸੀ ਉਰੇ ਇਕੱਠੇ ਹੋ ਕੇ ਗਏ ਸੀ ਕਮੇਟੀ 'ਚ। ਉਸ ਤੋਂ ਬਾਅਦ ਫਿਰ ਉਹਨਾਂ ਨੇ ਹੱਥ ਹੀ ਖੜੇ ਕਰਤੇ ਸੀ ਜੀ। ਐਸਡੀਐਮ ਆਫਿਸ ਵੀ ਗਏ ਅਸੀਂ, ਉਹਨਾਂ ਨੇ ਵੀ ਕਹਿਤਾ ਕਿ ਮੇਰੇ ਵੱਸ ਦੀ ਗੱਲ ਨਹੀਂ, ਤੇ ਕਮੇਟੀ ਵਾਲੇ ਉਹ ਵੀ ਕਹਿੰਦੇ ਕਿ ਸਾਡੇ ਵੱਸ ਦੀ ਗੱਲ ਨਹੀਂ। ਤਾਂ ਜੇ ਇਹਨਾਂ ਦੇ ਵੱਸ ਦੀ ਗੱਲ ਨਹੀਂ, ਅਸੀਂ ਕਿੱਥੇ ਜਾਈਏ?
ਸਕੂਲ ਵੀ ਨਾਲ ਹੈ ਇਸ ਦੇ ਨਾਲ?
ਸਕੂਲ ਨਾਲ ਆ, ਸਕੂਲ ਵਾਲੇ ਬੱਚੇ ਤੁਸੀਂ ਦੇਖਿਆ ਹੋਣਾ ਕਿ ਟਰਾਲੀਆਂ 'ਚ, ਛੋਟੀ ਛੋਟੀ ਟਰਾਲੀਆਂ 'ਚ ਦੋ ਦੋ ਬੱਚੇ ਜਿਨ੍ਹਾਂ ਦੇ ਉਧਰੋਂ ਆਉਂਦੇ ਆ, ਉਧਰਲੀ ਸਾਈਡੋਂ ਇੱਧਰੋਂ ਵੀ ਆਉਂਦੇ ਆ, ਛੱਡ ਕੇ ਆਉਣਾ ਪੈਂਦਾ, ਉਹਨਾਂ ਦੀ ਵਰਦੀ ਵੀ ਭਿੱਜ ਜਾਂਦੀ ਆ। ਕਿੰਨੇ ਦਾ ਉੱਥੇ ਤੁਸੀਂ ਦੇਖਿਆ ਹੋਣਾ, ਇੱਥੇ ਉੱਥੇ ਅੱਗ ਮੂਹਰੇ ਬੈਠੇ ਸੀਗੇ ਅੰਦਰ, ਉਹ ਕੱਪੜੇ ਸੁਕਾ ਰਹੇ ਸੀਗੇ, ਤੇ ਬਹੁਤ ਜ਼ਿਆਦਾ ਪ੍ਰੋਬਲਮ ਆ। ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜੀ ਉਹ ਕੰਧ ਆ, ਉਹ ਬਿਲਕੁਲ ਉਹਦੇ ਨਾਲ ਆ ਗਈ ਪਾਣੀ ਦੇ ਜਿਹੜੀ ਅੰਦਰ। ਮੈਂ ਅੰਦਰ ਵੀ ਜਾ ਕੇ ਦੇਖ ਕੇ ਆਇਆ, ਸੇਮ ਪੂਰੀ ਚੜੀ ਪਈ ਆ। ਬੱਚੇ ਉਹੀ ਕਮਰਿਆਂ 'ਚ ਪੜ੍ਹਦੇ ਆ, ਤੇ ਇੱਥੇ ਮੱਛਰ ਦਾ ਖਤਰਾ ਵੀ ਬਹੁਤ ਜ਼ਿਆਦਾ ਆ, ਬਿਮਾਰੀ। ਜਿਵੇਂ ਇੱਧਰ ਤੁਸੀਂ ਕੂੜੇ ਦਾ ਵੀ ਨਿਪਟਾਰਾ ਹੈ ਨਹੀਂਗਾ। ਉਰੇ ਇੱਕ ਇਹਨਾਂ ਦੀ ਕਮੇਟੀ 'ਚ ਆਇਆ, ਪਹਿਲਾਂ ਸਾਡਾ ਪਿੰਡ ਸੀਗਾ ਇਹ, ਹੁਣ ਵਾਰਡ ਨੰਬਰ 10 ਬਣ ਚੁੱਕਿਆ, ਇਹ ਕਮੇਟੀ 'ਚ ਆ ਗਿਆ।
ਜੀ ਜੀ।
ਜਿਹੜੀ ਇੱਥੇ ਇਹਨਾਂ ਦੀ ਡਸਟਬਿਨ ਵਾਲੀ ਗੱਡੀ ਆਉਂਦੀ ਆ, ਉਹ ਪੂਰੀ ਤੇਜ਼ ਆਉਂਦੀ ਆ, ਐਵੇਂ ਹੀ ਮੁੜ ਜਾਂਦੀ ਆ। ਉਹ ਸਾਰੇ ਪਿੰਡ ਦਾ ਕੂੜਾ ਕਰਕਟ ਵੀ ਆ ਤੁਸੀਂ ਦੇਖ ਸਕਦੇ ਹੋ ਇੱਧਰ ਪਿਆ, ਵਿੱਚ ਮੱਛਰ ਵੀ ਪੂਰਾ ਜੀ, ਡੇਂਗੂ ਇੱਥੇ ਬਹੁਤ ਜ਼ਿਆਦਾ ਖਤਰਾ ਤੁਸੀਂ ਦੇਖ ਸਕਦੇ ਹੋ।
ਮੱਛਰ ਵੀ ਪਨਪਦੇ।
ਕੋਈ ਸਾਡੀ ਮੰਗ ਹੈਗੀ ਸਰਕਾਰ ਤੋਂ, ਕਿਉਂਕਿ ਜਦੋਂ ਭਰਾਜ ਪਹਿਲੇ ਆਏ ਸੀਗੇ ਉਰੇ, ਉਦੋਂ ਇਹੀ ਵੋਟਾਂ ਮੰਗੀਆਂ ਗਈਆਂ ਸੀ, ਇਹੀ ਸਾਡਾ ਮੁੱਦਾ ਉਦੋਂ ਵੀ ਸੀ। ਅੱਜ ਕਿੰਨੇ ਕਿੰਨੇ ਸਾਲ ਹੋਣ ਵਾਲੇ ਹੋ ਗਏ ਸਰਕਾਰ ਬਣੀ ਨੂੰ, ਉਦੋਂ ਸਾਡਾ ਹਾਂਜੀ, ਕਿ ਉਦੋਂ ਵੀ ਅੰਨਾ ਮੂਹਰੇ ਵੀ ਇਹੀ ਮੁੱਦਾ ਰੱਖਿਆ ਸੀ, ਪਰ ਸਾਡਾ ਦਿਨ ਬ ਦਿਨ ਇੱਥੇ ਜਿਹੜੀ ਪ੍ਰੋਬਲਮ ਆ ਵੱਧਦੀ ਜਾ ਰਹੀ ਆ, ਘਟਣਾ ਤਾਂ ਕੀ ਆ।
ਤੁਸੀਂ ਮੰਗ ਕਰਦੇ ਹੋ ਵੀ ਤੁਹਾਡਾ ਮਸਲਾ ਹੱਲ ਹੋਵੇ ਵੱਧ ਤੋਂ ਵੱਧ ਛੇਤੀ ਤੋਂ ਛੇਤੀ।
ਤਾਂ ਸਾਡੀ ਮੰਗ ਆ ਸਾਡਾ ਉਰੇ ਹਿੱਲਾ ਹੋ ਸਕੇ ਇਹਦਾ।
ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਜੁੜੇ ਰਹੋ Sky News Punjab ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਇੱਕ ਪਾਸੇ ਸਰਕਾਰ ਵਧੀਆ ਸਿੱਖਿਆ ਪ੍ਰਣਾਲੀ ਦੀ ਗੱਲ ਕਰਦੀ ਹੈ, ਦਿੱਲੀ ਦੇ ਸਿੱਖਿਆ ਮਾਡਲ ਦੀ ਗੱਲ ਕਰਦੀ ਹੈ ਤੇ ਦੂਜੇ ਪਾਸੇ ਬੱਚਿਆਂ ਨੂੰ ਸਕੂਲ ਜਾਣ ਲਈ ਟੱਪਣਾ ਪੈਂਦਾ ਹੈ ਗੰਦਾ ਨਾਲਾ। ਇੱਟਾਂ ਢੋਣ ਵਾਲੀ ਟਰਾਲੀ ਦੇ ਵਿੱਚ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਲਈ ਮਜਬੂਰ ਨੇ ਮਾਪੇ। ਇਲਾਕਾ ਨਿਵਾਸੀ ਪਾਣੀ ਦੀ ਨਿਕਾਸੀ ਦੀ ਸਮੱਸਿਆ ਨਾਲ ਜੂਝ ਰਹੇ ਹਨ ਤੇ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਹਨ। ਜੀ ਹਾਂ, ਮਾਮਲਾ ਸਾਹਮਣੇ ਆਇਆ ਹੈ ਭਵਾਨੀਗੜ੍ਹ ਦੇ ਨਾਭਾ ਕੈਂਚੀਆਂ ਦੇ ਮੁਹੱਲੇ ਦਾ, ਜਿੱਥੇ ਵਸਨੀਕ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਹਨ। ਮੁਹੱਲਾ ਵਾਸੀ ਪਿਛਲੇ ਕਈ ਸਾਲਾਂ ਤੋਂ ਪਾਣੀ ਦੀ ਨਿਕਾਸੀ ਦੀ ਸਮੱਸਿਆ ਨਾਲ ਜੂਝ ਰਹੇ ਨੇ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਕਮੇਟੀ ਦੇ ਲੋਕ ਨਾਲੀਆਂ ਦੀ ਸਫਾਈ ਨਹੀਂ ਕਰਦੇ। ਹੁਣ ਤਾਂ ਹਾਲਾਤ ਇੰਨੇ ਮਾੜੇ ਹੋ ਗਏ ਨੇ ਕਿ ਬੱਚਿਆਂ ਨੂੰ ਸਰਕਾਰੀ ਸਕੂਲ ਤੱਕ ਛੱਡਣ ਲਈ ਇੱਟਾਂ ਢੋਣ ਲਈ ਬਣੀ ਟਰਾਲੀ ਨੂੰ ਵਰਤਣਾ ਪੈਂਦਾ ਹੈ, ਕਿਉਂਕਿ ਸਕੂਲ ਨੂੰ ਜਾਣ ਦਾ ਇੱਕੋ ਇੱਕ ਰਸਤਾ ਹੈ ਤੇ ਜਿਹੜਾ ਗੰਦੇ ਪਾਣੀ ਦੇ ਨਾਲ ਢੱਕਿਆ ਹੋਇਆ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਹੀ ਇਸ ਗੰਦੇ ਨੂੰ ਮਸਲੇ ਹੱਲ ਕਰਨ ਦੀ ਅਪੀਲ ਕੀਤੀ ਹੈ।
ਪ੍ਰਦੀਪ ਕੁਮਾਰ ਵੀਰੇ ਮੇਰਾ ਨੇਮ ਆ, ਦੇ ਬਾਲਦ ਕੋਠੀ ਪਿੰਡ ਵੀਰੇ।
ਕਿਹੜਾ ਮਹੱਲਾ ਹੈ ਤੁਹਾਡਾ ਇਹ?
ਦੇਖੋ ਵੀਰੇ, ਅਸੀਂ ਇੱਟਾਂ ਵਾਲੀ ਰੇਹੜੀ 'ਤੇ ਰੋਜ਼ ਬੱਚਿਆਂ ਨੂੰ ਰੋਜ਼ਾਨਾ ਛੱਡ ਕੇ ਜਾਣਾ ਪੈਂਦਾ ਹੈ। ਇੱਥੇ ਪਾਣੀ ਦਾ ਬਹੁਤ ਬੁਰਾ ਹਾਲ ਹੈ। ਅਸੀਂ ਮੰਗ ਕਰਦੇ ਹਾਂ ਕਿ ਵੀਰੇ ਜਲਦੀ ਤੋਂ ਜਲਦੀ ਸਾਡੇ ਪਿੰਡ ਦਾ ਹੱਲ ਕੀਤਾ ਜਾਵੇ।
ਠੀਕ ਹੈ, ਇਹ ਪੂਰੇ ਮਹੱਲੇ ਦਾ ਪਾਣੀ ਇੱਥੇ ਹੀ ਜਮ੍ਹਾਂ ਹੋ ਜਾਂਦਾ ਹੈ?
ਹਾਂਜੀ ਵੀਰੇ, ਪੂਰੇ ਮੁਹੱਲੇ ਦਾ ਪਾਣੀ ਇੱਥੇ ਹੀ ਜਮ੍ਹਾਂ ਹੁੰਦਾ, ਨਾ ਕੋਈ ਨਿਕਾਸ ਵੀਰੇ ਇੱਥੇ ਪਾਣੀ ਦਾ।
ਠੀਕ ਹੈ, ਇਸ ਸੰਬੰਧੀ ਤੁਸੀਂ ਕਮੇਟੀ 'ਚ ਸ਼ਿਕਾਇਤ ਕੀਤੀ ਜਾਂ ਕਿਸੇ ਐਸਡੀਐਮ ਸਾਹਿਬ ਨੂੰ ਮਿਲੇ ਤੁਸੀਂ?
ਹਾਂਜੀ ਵੀਰੇ, ਰੋਜ਼ ਕਮੇਟੀ ਵਿੱਚ ਜਾਂਦੇ ਹਾਂ, ਉੱਥੇ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ।
ਹੂੰ।
ਅਤੇ ਜਲਦੀ ਤੋਂ ਜਲਦੀ ਸਾਡੀ ਮੰਗ ਹੈ ਵੀਰੇ, ਸਾਡੇ ਪਾਣੀ ਦਾ ਨਿਕਾਸ ਕੀਤਾ ਜਾਵੇ।
ਠੀਕ ਆ, ਕਿੰਨੀ ਕੁ ਦਿੱਕਤ ਆ ਰਹੀ ਨੇ ਹੋਰ ਜੇਕਰ ਗੱਲ ਕੀਤੀ ਜਾਵੇ?
ਬਹੁਤ ਜ਼ਿਆਦਾ ਦਿੱਕਤ ਹੈ ਵੀਰੇ ਸਾਨੂੰ।
ਹਾਂ, ਬੱਚਿਆਂ ਨੂੰ ਸਕੂਲ ਜਾਣਾ ਵੀ ਔਖਾ ਹੋਇਆ ਪਿਆ।
ਹੁਣ ਦੇਖ ਲਓ ਵੀਰੇ ਸਵੇਰੇ,
ਹਾਂਜੀ।
ਹੁਣ ਦੇਖੋ ਵੀਰੇ, ਰੋਜ਼ ਬੱਚਿਆਂ ਨੂੰ ਰੇਹੜੀ 'ਤੇ ਛੱਡ ਕੇ ਜਾਣਾ ਪੈਂਦਾ ਹੈ। ਬਾਕੀ ਅਸੀਂ ਆਪ ਦਿਹਾੜੀਦਾਰ ਹਾਂ ਵੀਰੇ, ਐਂ ਬਹੁਤ ਔਖਾ ਹੁੰਦਾ ਹੈ ਵੀਰੇ। ਜਲਦੀ ਤੋਂ ਜਲਦੀ ਸਾਡਾ ਪਾਣੀ ਦਾ ਹੱਲ ਕਰਵਾਇਆ ਜਾਵੇ।
ਕੀ ਇਹਦੇ ਨਾਲ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੁੰਦਾ?
ਹਾਂਜੀ ਵੀਰੇ, ਦੇਖ ਲਓ ਤੁਹਾਡੇ ਸਾਹਮਣੇ ਹੁਣ।
ਰੁਪਿੰਦਰ ਆ ਵੀਰੇ।
ਵੀਰ ਜੀ, ਦੇਖ ਰਹੇ ਤੁਹਾਡੇ ਮੁਹੱਲੇ ਦੇ ਹਾਲਾਤ ਬੜੇ ਖਰਾਬ ਨੇ, ਇਹ ਪਾਣੀ ਦੀ ਨਿਕਾਸੀ ਤੋਂ ਕਦੋਂ ਤੋਂ ਜੂਝ ਰਹੇ ਹੋ ਤੁਸੀਂ?
ਇਹਨੂੰ ਮੰਨ ਲਓ ਤੁਸੀਂ 2-3 ਮੰਥ ਹੋ ਗਏ ਪੂਰਾ, ਮਤਲਬ ਕਿ ਪਹਿਲਾਂ ਘੱਟ ਸੀਗਾ, ਪਹਿਲਾਂ ਨਹਿਰੀ ਵਿਭਾਗ ਵਾਲਿਆਂ ਨੇ ਬੰਦ ਕਰਤਾ। ਪਹਿਲਾਂ ਨਹਿਰ 'ਚ ਪਾਣੀ ਜਾਂਦਾ ਸੀਗਾ ਤੇ ਉਸ ਤੋਂ ਬਾਅਦ ਫਿਰ ਇਹ ਨਹਿਰ 'ਚ ਹੀ ਜਾਂਦਾ ਸੀ, ਹੋਰ ਉਰੇ ਕੋਈ ਹਿੱਲਾ ਹੈ ਨਹੀਂ ਗਾ ਇਹਦਾ, ਤੇ ਇਹ ਸਾਰਾ ਪਾਣੀ ਉਰੇ ਇਕੱਠਾ ਹੁੰਦਾ।
ਠੀਕ ਹੈ।
ਪਹਿਲਾਂ ਇੱਕ ਦੋ ਵਾਰੀ ਕੱਢ ਕੇ ਗਏ ਆ, ਜਦੋਂ ਪਹਿਲਾਂ ਅਸੀਂ ਸਾਰੇ ਨਗਰ ਨਿਵਾਸੀ ਉਰੇ ਇਕੱਠੇ ਹੋ ਕੇ ਗਏ ਸੀ ਕਮੇਟੀ 'ਚ। ਉਸ ਤੋਂ ਬਾਅਦ ਫਿਰ ਉਹਨਾਂ ਨੇ ਹੱਥ ਹੀ ਖੜੇ ਕਰਤੇ ਸੀ ਜੀ। SDM office ਵੀ ਗਏ ਅਸੀਂ, ਉਹਨਾਂ ਨੇ ਵੀ ਕਹਿਤਾ ਕਿ ਮੇਰੇ ਵੱਸ ਦੀ ਗੱਲ ਨਹੀਂ, ਤੇ ਕਮੇਟੀ ਵਾਲੇ ਉਹ ਵੀ ਕਹਿੰਦੇ ਕਿ ਸਾਡੇ ਵੱਸ ਦੀ ਗੱਲ ਨਹੀਂ। ਤਾਂ ਜੇ ਇਹਨਾਂ ਦੇ ਵੱਸ ਦੀ ਗੱਲ ਨਹੀਂ, ਅਸੀਂ ਕਿੱਥੇ ਜਾਈਏ?
ਸਕੂਲ ਵੀ ਨਾਲੇ ਹੈ ਇਸ ਦੇ ਨਾਲ?
ਸਕੂਲ ਨਾਲ ਆ, ਸਕੂਲ ਵਾਲੇ ਬੱਚੇ ਤੁਸੀਂ ਦੇਖਿਆ ਹੋਣਾ ਕਿ ਟਰਾਲੀਆਂ 'ਚ, ਛੋਟੀ ਛੋਟੀ ਟਰਾਲੀਆਂ 'ਚ ਦੋ ਦੋ ਬੱਚੇ, ਜਿਨ੍ਹਾਂ ਦੇ ਉਧਰੋਂ ਆਉਂਦੇ ਆ ਉਧਰਲੀ ਸਾਈਡੋਂ, ਇੱਧਰੋਂ ਵੀ ਆਉਂਦੇ ਆ, ਛੱਡ ਕੇ ਆਉਣਾ ਪੈਂਦਾ, ਉਹਨਾਂ ਦੀ ਵਰਦੀ ਵੀ ਭਿੱਜ ਜਾਂਦੀ ਆ।
ਹਾਂਜੀ।
ਕਿੰਨੇ ਦਾ ਉੱਥੇ ਤੁਸੀਂ ਦੇਖਿਆ ਹੋਣਾ, ਇੱਥੇ ਉੱਥੇ ਅੱਗ ਮੂਹਰੇ ਬੈਠੇ ਸੀਗੇ ਅੰਦਰ, ਉਹ ਕੱਪੜੇ ਸੁਕਾ ਰਹੇ ਸੀਗੇ, ਤੇ ਬਹੁਤ ਜ਼ਿਆਦਾ ਪ੍ਰੋਬਲਮ ਆ।
ਜੀ।
ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜੀ ਉਹ ਕੰਧ ਆ, ਉਹ ਬਿਲਕੁਲ ਉਹਦੇ ਨਾਲ ਆ ਗਈ ਪਾਣੀ ਦੇ ਜਿਹੜੀ ਅੰਦਰ। ਮੈਂ ਅੰਦਰ ਵੀ ਜਾ ਕੇ ਦੇਖ ਕੇ ਆਇਆ, ਸੇਮ ਪੂਰੀ ਚੜੀ ਪਈ ਆ। ਬੱਚੇ ਉਹੀ ਕਮਰਿਆਂ 'ਚ ਪੜ੍ਹਦੇ ਆ, ਤੇ ਇੱਥੇ ਮੱਛਰ ਦਾ ਖਤਰਾ ਵੀ ਬਹੁਤ ਜ਼ਿਆਦਾ ਆ, ਬਿਮਾਰੀ। ਜਿਵੇਂ ਇੱਧਰ ਤੁਸੀਂ ਕੂੜੇ ਦਾ ਵੀ ਨਿਪਟਾਰਾ ਹੈ ਨਹੀਂਗਾ। ਉਰੇ ਇੱਕ ਇਹਨਾਂ ਦੀ ਕਮੇਟੀ 'ਚ ਆਇਆ, ਪਹਿਲਾਂ ਸਾਡਾ ਪਿੰਡ ਸੀਗਾ ਇਹ, ਹੁਣ ਵਾਰਡ ਨੰਬਰ 10 ਬਣ ਚੁੱਕਿਆ, ਇਹ ਕਮੇਟੀ 'ਚ ਆ ਗਿਆ।
ਜੀ। ਜੀ।
ਜਿਹੜੀ ਇੱਥੇ ਇਹਨਾਂ ਦੀ ਡਸਟਬਿਨ ਵਾਲੀ ਗੱਡੀ ਆਉਂਦੀ ਆ, ਉਹ ਪੂਰੀ ਤੇਜ਼ ਆਉਂਦੀ ਆ, ਐਵੇਂ ਹੀ ਮੁੜ ਜਾਂਦੀ ਆ। ਉਹ ਸਾਰੇ ਪਿੰਡ ਦਾ ਕੂੜਾ ਕਰਕਟ ਵੀ ਆ ਤੁਸੀਂ ਦੇਖ ਸਕਦੇ ਹੋ ਇੱਧਰ ਪਿਆ, ਵਿੱਚ ਮੱਛਰ ਵੀ ਪੂਰਾ ਜੀ, ਡੇਂਗੂ ਇੱਥੇ ਬਹੁਤ ਜ਼ਿਆਦਾ ਖਤਰਾ ਤੁਸੀਂ ਦੇਖ ਸਕਦੇ ਹੋ।
ਮੱਛਰ ਵੀ ਪਨਪਦੇ।
ਕੋਈ ਸਾਡੀ ਮੰਗ ਹੈਗੀ ਸਰਕਾਰ ਤੋਂ, ਕਿਉਂਕਿ ਜਦੋਂ ਭਰਾਜ ਪਹਿਲੇ ਆਏ ਸੀਗੇ ਉਰੇ, ਉਦੋਂ ਇਹੀ ਵੋਟਾਂ ਮੰਗੀਆਂ ਗਈਆਂ ਸੀ, ਇਹੀ ਸਾਡਾ ਮੁੱਦਾ ਉਦੋਂ ਵੀ ਸੀ। ਅੱਜ ਕਿੰਨੇ ਕਿੰਨੇ ਸਾਲ ਹੋਣ ਵਾਲੇ ਹੋ ਗਏ ਸਰਕਾਰ ਬਣੀ ਨੂੰ, ਉਦੋਂ ਸਾਡਾ ਹਾਂਜੀ, ਕਿ ਉਦੋਂ ਵੀ ਅੰਨਾ ਮੂਹਰੇ ਵੀ ਇਹੀ ਮੁੱਦਾ ਰੱਖਿਆ ਸੀ, ਪਰ ਸਾਡਾ ਦਿਨ ਬ ਦਿਨ ਇੱਥੇ ਜਿਹੜੀ ਪ੍ਰੋਬਲਮ ਆ ਵੱਧਦੀ ਜਾ ਰਹੀ ਆ, ਘਟਣਾ ਤਾਂ ਕੀ ਆ।
ਤੁਸੀਂ ਮੰਗ ਕਰਦੇ ਹੋ ਤੁਹਾਡਾ ਮਸਲਾ ਹੱਲ ਹੋਵੇ ਵੱਧ ਤੋਂ ਵੱਧ ਛੇਤੀ ਤੋਂ ਛੇਤੀ।
ਤਾਂ ਸਾਡੀ ਮੰਗ ਆ ਸਾਡਾ ਉਰੇ ਹਿੱਲਾ ਹੋ ਸਕੇ ਇਹਦਾ।
ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਜੁੜੇ ਰਹੋ Sky News Punjab ਦੇ ਨਾਲ। ਸਤਿ ਸ਼੍ਰੀ ਅਕਾਲ।